ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਸੂਲਪੁਰ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ। ਬਾਈ ਅਮਰਜੀਤ ਦੇ ਘਰ ਅੱਜ ਆਪਾਂ ਪਹੁੰਚ ਚੁੱਕੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਮੱਝਾਂ ਦਿਖਾਉਣੀਆਂ, ਦੋਵੇਂ ਮੱਝਾਂ ਸੱਜਰ ਸੂਈਆਂ ਵਾ। ਜ਼ਿਆਦਾ ਜਾਣਕਾਰੀ ਲਈ ਵੀਰ ਨਾਲ ਕਰਾਂਗੇ ਗੱਲਬਾਤ। ਉਸ ਤੋਂ ਪਹਿਲਾਂ ਦੋਸਤੋ ਬੇਨਤੀ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਤਸੱਲੀ ਕਰਕੇ ਪਸ਼ੂ ਖਰੀਦੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਕਰਦੇ ਹਾਂ ਵੀਰ ਅਮਰਜੀਤ ਨਾਲ ਗੱਲਬਾਤ, ਪੁੱਛਦੇ ਹਾਂ ਸਾਰੀ ਡਿਟੇਲ ਇਹਨਾਂ ਕੋਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਆਪਣਾ ਐਡਰੈਸ ਬੋਲ ਦਿਓ ਜੀ।
ਪਿੰਡ ਰਸੂਲਪੁਰ ਜੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਫੋਨ ਨੰਬਰ ਦੱਸ ਦਿਓ ਜੀ,
ਫੋਨ ਨੰਬਰ ਪਚਾਨਵੇਂ ਜ਼ੀਰੋ ਉੱਨੀ ਬਾਰਾਂ ਨੌ ਬਾਰਾਂ।
ਨਾਮ ਹੀ ਦੱਸ ਦਿਓ ਆਪਣਾ।
ਅਮਰਜੀਤ ਸਿੰਘ।
ਅੱਛਾ, ਅੱਜ ਦੋ ਮੱਝਾਂ ਆਪਣੇ ਕੋਲ?
ਹਾਂਜੀ, ਦੋ ਮਹੀਨੇ।
ਅੱਛਾ, ਇਹ ਮੱਝ ਕਦੋਂ ਦੀ ਸੂਈ ਹੈ?
ਇਹ ਸਵੇਰੇ ਛੇ ਵਜੇ ਸੂਈ ਏ ਤੇ ਦੂਜਾ ਸੂਆ ਜੇ।
ਅੱਛਾ ਜੀ, ਸੂਆ ਕਿੰਨਵਾਂ? ਠੀਕ ਹੈ ਜੀ। ਤੇ ਚੋਈ ਹੁਣ? ਚੋਈ ਹੈ?
ਹਾਂਜੀ, ਦੋ ਕਿਲੋ ਚੋਈ ਏ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਹੁਣ ਹੀ ਥੋੜਾ ਚਿਰ ਹੋਇਆ ਜੇਰ ਪਾਈ।
ਬੱਚਾ ਕੀ ਦਿੱਤਾ ਨੇ?
ਕੱਟਾ ਜੇ।
ਠੀਕ ਹੈ ਜੀ।
ਹਾਂਜੀ,
ਦੋਸਤੋ ਦੂਜਾ ਸੂਆ ਸੂਈ ਹੈ ਵੀਰ ਕਹਿੰਦਾ, ਅੱਜ ਸਵੇਰੇ ਛੇ ਕੁ ਵਜੇ ਸੂਈ ਆ।
ਬਾਕੀ ਬਰੀਡ ਬਰੂਡ ਮੈਂ ਵੀ ਬਹੁਤ ਚੰਗੀ।
ਅਜੇ ਥੋੜ੍ਹੀਆਂ ਜਿਹੀ ਭਲਾਂ ਭੁਲਾਂ ਕਰਕੇ ਹਵਾਨੇ ਨੂੰ ਥੋੜ੍ਹਾ ਜਿਹਾ ਤਾਂ ਤੁਹਾਨੂੰ ਉੱਚਾ ਨੀਵਾਂ ਜਾਪਦਾ। ਆਹ ਤਾਂ ਬੱਚਾ ਵਾ ਦੋਸਤੋ ਕੱਟਾ। ਥਣ ਥੁਣ ਦੋਸਤੋ ਬੜਾ ਚੰਗਾ ਲੱਗਾ, ਚੰਗੀ ਚੁਆਈ ਵਾਲਾ ਥਣ ਆ। ਮੱਝ ਵੀ ਦੋਸਤੋ ਚੰਗੇ ਕੱਦ ਕਾਠ ਦੀ, ਤੋੜ ਕੇ ਤੁਹਾਨੂੰ ਇੱਕ ਦਿਖਾਉਂਦੇ ਆ। ਖੋਲੋ ਵੀਰ ਜੀ, ਤੋੜ ਕੇ ਦਿਖਾਈਏ ਕਰੀ ਹੈ ਇਹਨੂੰ ਤੋੜ ਦੇ। ਦੋਸਤੋ ਚੰਗੇ ਕੱਦ ਕਾਠ ਦੀ ਹੈ, ਚੰਗੇ ਹਵਾਨੇ ਦੀ ਮਾਲਕ ਹੈ। ਦੋਸਤੋ ਠੰਡ ਦਾ ਕਰਕੇ ਪਸ਼ੂ ਅੰਦਰ ਬੱਧੇ ਆ, ਇਸ ਕਰਕੇ ਥੋੜ੍ਹੀ ਜਿਹੀ ਵੀਡੀਓ ਕਈ ਵਾਰ ਕਾਲੀ ਹੋ ਜਾਂਦੀ ਹੈ। ਬਾਕੀ ਦੋਸਤੋ ਥਣ ਥੁਣ ਹਵਾਨਾ ਹੁਵਾਨਾ ਦੋਸਤੋ ਤੁਹਾਨੂੰ ਬਹੁਤ ਵਧੀਆ ਲੱਗਿਆ ਤਾਂ ਵਿਖਾ ਦਿੰਦੇ ਇੱਕ ਵਾਰੀ।
ਫੇਰ ਖੋਲ ਦਈਏ। ਥਣ ਥੁਣ ਬਹੁਤ ਚੰਗਾ ਝੋਟੀ।
ਚੰਗੇ ਕੱਦ ਕਾਠ ਦੀ, ਚੰਗੀ ਬਰੀਡ ਵਾਲੀ ਹੈ। ਹਾਂਜੀ ਵੀਰ ਜੀ, ਕਿੰਨਾ ਮੁੱਲ ਕਰਦੇ ਦਾ?
ਮੁੱਲ ਤੇ ਭਾਵੇਂ ਡੇਢ ਮੰਗੀ ਜਾਈਏ, ਜੋ ਮਰਜ਼ੀ ਕਰੀ ਜਾਈਏ, ਇੱਕ ਦਸ ਦੀ ਦਵਾਂਗੇ।
ਹਾਂਜੀ, ਇੱਕ ਲੱਖ ਦਸ ਹਜ਼ਾਰ ਦੇ ਮਾਨਤਾਨ ਹੋ ਜਾਊਗਾ ਜੀ।
ਹਾਂਜੀ, ਹੋ ਜੂ, ਥੋੜਾ ਬਾਲਾ ਹੋਊਗਾ ਜੀ।
ਠੀਕ ਹੈ ਜੀ। ਕਿੰਨਾ ਕੁ ਦੁੱਧ ਇਹ ਵੀਰ ਜੀ ਚਵਾ ਦੂਗੀ?
ਪੰਦਰਾਂ ਸੋਲਾਂ ਕਿਲੋ ਦੁੱਧ ਜਾ ਦੂ।
ਚਵਾ ਦੂ ਕਿੰਨਾ ਕੁ?
ਹਾਂਜੀ ਹਾਂਜੀ।
ਠੀਕ ਹੈ ਜੀ। ਦੂਜੀ ਵਾਰ ਦੱਸੀ ਇਹਦੇ ਬਾਰੇ।
ਇਹਦਾ ਤੀਜਾ ਸੂਆ ਜੇ ਤੇ ਇਸ ਟਾਈਮ ਹੋਊਗਾ ਅੱਠ ਕਿਲੋ ਕੋਲ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਚਾਰ ਪੰਜ ਦਿਨ ਹੋ ਗਏ ਜੀ।
ਚਾਰ ਪੰਜ ਦਿਨ ਹੋ ਗਏ। ਕਿੰਨਾ ਕੁ ਦੁੱਧ ਚਵਾ ਦੂਗੀ?
ਹਾਂਜੀ, ਇਹ ਦਸ ਕਿਲੋ ਤੋਂ ਬਾਅਦ ਚ ਆਊ।
ਚਵਾ ਦੂਗੀ?
ਹਾਂਜੀ ਹਾਂਜੀ।
ਠੀਕ ਹੈ ਜੀ, ਖੋਲੋ ਇਹਨੂੰ ਤੋਰੀਏ। ਦੋਸਤੋ ਤੀਜਾ ਸੂਆ ਸੂਈ ਆ। ਦੁੱਧ ਵੀਰ ਕਹਿੰਦਾ ਇਹ ਵੇਲੇ ਜਿਹੜਾ ਤਿਆਰ ਹੈ ਅੱਠ ਲੀਟਰ ਤਿਆਰ ਆ।
ਇੱਧਰ ਕਰੋ।
ਦੁੱਧ ਦਸ ਕੁ ਲੀਟਰ ਦੇ ਲਾਗੇ ਬੰਨੇ ਮਜ਼ੇ ਨਾਲ ਚਵਾ ਦੂਗੀ ਸੇਵਾ ਤੇ। ਦੋਸਤੋ ਹਵਾਨਾ ਇਹਦਾ ਵੀ ਚੰਗਾ ਲੱਗਾ, ਥਣ ਥੁਣ ਚੰਗੀ ਵਿਰਲ ਤੇ, ਦਰਮਿਆਨੇ ਕੱਦ ਕਾਠ ਦੀ, ਤੀਜਾ ਸੂਆ ਸੂਈ ਹੈ। ਬੱਚਾ ਇਹਨੇ ਵੀ ਦੋਸਤੋ ਕੱਟਾ ਹੀ ਦਿੱਤਾ ਵਾ।
ਮੋੜ ਦਾ ਵੀ ਮੋੜ ਲਾ।
ਚੁੱਕ ਲਈ ਨਹੀਂ ਸਾਰਾ।
ਤੈਨੂੰ ਕੋਈ ਨਹੀਂ।
ਨਹੀਂ ਬਾਹਰ।
ਦੋਸਤੋ, ਆ ਬੱਚਾ ਦਾ ਮਗਰ ਕੱਟਾ ਦਾ।
ਤਿੰਨ ਚਾਰ ਦਿਨ ਹੋਏ ਸੂਈ ਨੂੰ।
ਠੀਕ ਹੈ ਜੀ। ਹਾਂਜੀ ਵੀਰ ਜੀ, ਕਿੰਨਾ ਮੁੱਲ ਕਰਦੇ ਦਾ?
ਮੁੱਲ ਭਾਵੇਂ ਪੈਂਹਠ ਕਰੀ ਜਾਈਏ, ਸੱਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਸੱਠ ਹਜ਼ਾਰ ਦੀ ਦੇ ਦਾਂਗੇ, ਮਾਨਤਨ ਹੋ ਜਾਊਗਾ ਜੀ।
ਹਾਂਜੀ, ਦੋ ਹਜ਼ਾਰ ਦਾ ਕਰ ਦਾਂਗੇ, ਅਠਵੰਜਾ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ, ਅਠਵੰਜਾ ਹਜ਼ਾਰ ਹੋ ਜਾਊਗਾ। ਠੀਕ ਹੈ ਜੀ।
ਹਾਂਜੀ, ਕੋਈ ਨਹੀਂ।
ਹੋਰ ਕੁਝ ਕਹਿਣਾ ਚਾਹੁੰਦੇ ਜੀ? ਠੀਕ ਹੈ ਜੀ। ਦੋਸਤੋ, ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ। ਦੋਸਤੋ, ਮੇਰਾ ਕੰਮ ਹੁੰਦਾ ਵੀਡੀਓ ਬਣਾ ਕੇ ਤੁਹਾਨੂੰ ਪਾ ਦੇਣੀ, ਬਾਕੀ ਦੋਸਤੋ ਨਿਰਖ ਪਰਖ ਤੁਸੀਂ ਆਪ ਆਪਣੀ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸਾ ਇਨਵੈਸਟ ਕਰਨਾ ਹੁੰਦਾ। ਪਸ਼ੂ ਆਪਣੀ ਤਸੱਲੀ ਕਰਕੇ ਦੋਸਤੋ ਖਰੀਦਿਆ ਕਰੋ। ਸੋ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।